ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਤੇਲੇ ਦੀ, ਚੇਪੇ ਦੀ, ਜਿਹੜੀ ਹੁਣ ਪ੍ਰੋਬਲਮ ਆ ਰਹੀ ਹੈ ਕਣਕ ਦੇ ਵਿੱਚ ਬਹੁਤ ਜ਼ਿਆਦਾ, ਅਤੇ ਉਹਦੇ ਬਾਰੇ ਵੀਡੀਓ ਹੋਣੇ ਵਾਲੀ ਆ, ਤਾਂ ਜੁੜੇ ਰਹੋ ਜੀ ਐਂਡ ਤੱਕ ਵੀਡੀਓ ਦੇ। ਅਤੇ ਹੁਣ ਆਪਾਂ ਗੱਲ ਕਰੀਏ ਵੀ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਫੋਨ ਆਉਂਦੇ, ਜਿਹਦੇ ਕਰਕੇ ਆਪਾਂ ਇਹ ਵੀਡੀਓ ਬਣਾਈ ਆ ਵੀ ਕਣਕ ਦੇ ਵਿੱਚ ਤੇਲਾ ਜਾਂ ਚੇਪੇ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਵੀ ਸਪਰੇਅ ਕਰੀਏ ਨਾ ਕਰੀਏ, ਕੀ ਕਰੀਏ, ਅਤੇ ਉਹਦੇ ਬਾਰੇ ਗੱਲ ਆਪਾਂ ਇਹ ਵੀਡੀਓ ਦੇ ਵਿੱਚ ਕਰਾਂਗੇ। ਅਤੇ ਆਪਣੀ ਇਹ ਵੀਡੀਓ ਦੋ ਮਹੀਨੇ ਬਾਅਦ ਆ ਰਹੀ ਹੈ ਕਿਉਂਕਿ ਥੋੜ੍ਹਾ ਜਿਹਾ ਬਿਜ਼ੀ ਸ਼ਡਿਊਲ ਜਿਹਾ ਚੱਲ ਰਿਹਾ ਸੀਗਾ, ਅਤੇ ਜਿਵੇਂ ਥੋੜ੍ਹਾ ਹੁਣ ਆਲੂਆਂ ਦੇ ਵਿੱਚ ਉਲਝੇ ਹੋਏ ਸੀਗੇ ਅਤੇ ਇੱਦਾਂ ਕੰਮਾਂ ਕਾਰਾਂ ਦੇ ਵਿੱਚ ਟਾਈਮ ਜਿਹਾ ਹੀ ਨਹੀਂ ਲੱਗਿਆ ਹੈਗਾ। ਅਤੇ ਆਪਾਂ ਹੁਣ ਇੱਕ ਨਵਾਂ ਚੈਨਲ ਵੀ ਬਣਾਉਣ ਲੱਗੇ ਹਾਂ ਜੀ, ਅਤੇ ਉਹਦੇ ਵਿੱਚ ਆਪਾਂ ਜਿਹੜੇ ਆਪਣੇ ਡੇਲੀ ਦੇ ਕੰਮ ਹੁੰਦੇ ਨੇ ਉਹਨਾਂ ਦੇ ਬਲੋਗ ਆਇਆ ਕਰਨਗੇ ਆਪਣੇ। ਅਤੇ ਆਹ ਵੀਡੀਓ ਆਪਾਂ ਹੁਣ ਸਟਾਰਟ ਕਰਦੇ ਹਾਂ ਜੀ। ਜਿਵੇਂ ਵੀ ਨਵਾਂ ਚੈਨਲ ਬਣੂਗਾ ਆਪਾਂ ਉਹਦੀ ਜਾਣਕਾਰੀ ਆਹ ਚੈਨਲ 'ਤੇ ਦੇ ਦਾਂਗੇ। ਅਤੇ ਜਿਹੜੇ ਗੱਲ ਕਰੀਏ ਆਪਾਂ ਤੇਲੇ ਜਾਂ ਚੇਪੇ ਦੀ, ਇਹ ਹੁਣ ਪ੍ਰੋਬਲਮ ਆ ਰਹੀ ਹੈ ਜੀ। ਵੈਸੇ ਇਹ ਪ੍ਰੋਬਲਮ ਜ਼ਿਆਦਾਤਰ ਆਪਾਂ ਨੂੰ ਸਾਈਡਾਂ 'ਤੇ ਦੇਖਣ ਨੂੰ ਮਿਲ ਜਾਂਦੀ ਆ, ਵੀ ਸਾਈਡਾਂ ਤੋਂ ਲੱਗਦਾ ਹੁੰਦਾ ਬਹੁਤ ਜ਼ਿਆਦਾ ਤੇਲਾ ਜਾਂ ਚੇਪਾ ਵਿੱਚ ਆ ਗਿਆ, ਅਤੇ ਆਪਾਂ ਸਾਈਡ 'ਤੇ ਦੇਖ ਲੈਂਦੇ ਹਾਂ ਅਤੇ ਸਪਰੇਅ ਸਾਰੇ ਪਾਸੇ ਕਰ ਦਿੰਦੇ ਹਾਂ। ਅਤੇ ਇਹ ਜਿਹੜੀ ਦਵਾਈ ਹੁੰਦੀ ਆ ਆਪਣੀ ਤੇਲੇ ਚੇਪੇ ਵਾਲੀ ਜਿਹੜੀ ਆਪਾਂ ਵਰਤਦੇ ਹਾਂ, ਅਤੇ ਇਹ ਥੋੜ੍ਹੀ ਜਿਹੀ ਖੁਸ਼ਕ ਟਾਈਪ ਜਿਹੀ ਦੀ ਹੁੰਦੀ ਆ। ਇਹ ਆਪਾਂ ਜੇ ਜ਼ਿਆਦਾ ਮਾਤਰਾ ਦੇ ਵਿੱਚ ਕਰਦੇ ਹਾਂ, ਕਈ ਕਿਸਾਨ ਭਰਾ ਸੌ ਗ੍ਰਾਮ ਪਾ ਲੈਂਦੇ ਨੇ ਇਹਨੂੰ। ਅਤੇ ਇਹ ਟੈਕਨੀਕਲ ਆ ਜਿਹੜਾ, ਇਹ ਆਪਣੇ ਕਹਿ ਲਓ ਜਿਹੜਾ ਦਾਣਾ ਉਹਨੂੰ ਪੂਰੀ ਮਤਲਬ ਸ਼ਮਤਾ ਨਾਲ ਵਧਣ ਫੁੱਲਣ ਜਿਹੀ ਨਹੀਂ ਦਿੰਦਾ ਹੈਗਾ, ਅਤੇ ਉਹਦੇ ਨਾਲ ਕਰਕੇ ਇਹ ਦਾਣਾ ਮਾਜੂ ਰਹਿ ਸਕਦਾ, ਜਿਵੇਂ ਕਹਿ ਲਓ ਤੇਜ਼ ਹੁੰਦਾ ਜੀ ਸਾਲਟ ਇਹ। ਅਤੇ ਇਸ ਲਈ ਇਹਨੂੰ ਜ਼ਿਆਦਾ ਮਾਤਰਾ ਦੇ ਵਿੱਚ ਨਾ ਵਰਤੋ, ਘੱਟ ਪਾਇਆ ਕਰੋ। ਕਿੱਲੇ ਦਾ ਪੱਚੀ ਤੋਂ ਲੈ ਕੇ ਚਾਲੀ ਜਾਂ ਪੰਜਾਹ ਗ੍ਰਾਮ ਤੱਕ ਹੱਦ, ਜੇ ਆਪਾਂ ਕਹਿ ਦਈਏ ਵੀ ਆਪਾਂ ਪਹਿਲਾਂ ਜ਼ਿਆਦਾ ਡੋਜ਼ ਕਰੀ ਹੋਈ ਹੈ, ਜਿਉਂ ਜਿਉਂ ਡੋਜ਼ ਵਧਾਈ ਜਾਵਾਂਗੇ ਜ਼ਿਆਦਾ ਨੁਕਸਾਨ ਕਰੂ। ਅਤੇ ਜ਼ਿਆਦਾਤਰ ਇਹ ਸਾਈਡਾਂ 'ਤੇ ਹੁੰਦਾ ਜੀ, ਜੇ ਤੁਸੀਂ ਵਿੱਚ ਕਣਕ ਦੇ ਵਿਚਾਲੇ ਜਾ ਕੇ ਦੇਖੋਗੇ ਤਾਂ ਇਹਦੀ ਸ਼ਿਕਾਇਤ ਨਹੀਂ ਹੁੰਦੀ ਹੈਗੀ। ਜਦ ਇਹ ਤੁਹਾਡੇ ਖੇਤ ਵਿੱਚ ਦਿਖਣ ਲੱਗ ਗਿਆ, ਇਹਦੀ ਸਾਈਡਾਂ ਤੋਂ ਇੱਕ ਪੰਪ ਲਾ ਦਿਓ ਆਲੇ ਦੁਆਲੇ ਅਤੇ ਇਹ ਖਤਮ ਹੋ ਜਾਂਦਾ। ਇਹ ਕੋਈ ਬੜੀ ਆਪਾਂ ਕਹਿ ਲਈਏ ਵੀ ਜ਼ਿਆਦਾ ਇਹਦੇ ਵਿੱਚ ਘੁੰਮਣ ਦੀ ਲੋੜ ਨਹੀਂ ਪੈਂਦੀ ਹੈਗੀ। ਤੁਸੀਂ ਕਣਕ ਦੇ ਵਿੱਚ ਵੜ ਕੇ ਆਪਣੇ ਦੇਖ ਸਕਦੇ ਹੋ ਵੀ ਵਿਚਾਲੇ ਤਾਂ ਨਹੀਂ ਹੈਗਾ। ਜੇ ਸਾਈਡਾਂ ਸਾਈਡਾਂ 'ਤੇ ਸਾਈਡਾਂ ਸਾਈਡਾਂ 'ਤੇ ਮਾਰ ਦਿਓ, ਅਤੇ ਨਹੀਂ ਹੁਣ ਆਪਾਂ ਕਹਿ ਲਓ ਵੀ ਜੇ ਵਿੱਚ ਹੈਗਾ ਵੀ ਆ ਤਾਂ ਹੁਣ ਆਹ ਟਾਈਮ ਆਪਾਂ ਆ ਕੇ ਜਿਵੇਂ ਕਣਕ ਜਾਂ ਬੱਲੀ ਕੱਢਦੀ ਆ ਜਾਂ ਬਾਹਰ ਕੱਢ ਚੁੱਕੀ ਹੁੰਦੀ ਆ, ਤਾਂ ਤੇਰ੍ਹਾਂ ਜੀਰੋ ਪੰਤਾਲੀ ਦੀ ਸਪਰੇਅ ਕਰਨੀ ਹੁੰਦੀ ਆ, ਉਹ ਉਹਦੇ ਵਿੱਚ ਪਾ ਲਓ, ਕੋਈ ਚੱਕਰ ਨਹੀਂ ਹੁੰਦਾ ਐਡਾ। ਅਤੇ ਊਂ ਤਾਂ ਵੈਸੇ ਇਕੱਲੀ ਕਰਨੀ ਹੁੰਦੀ ਆ, ਪਰ ਜੇ ਕਰਨੀ ਓ ਆ ਉਹ ਵਾਰ ਵਾਰ ਘੁੰਮਣ ਨਾਲ ਵੀ ਆਪਣਾ ਨੁਕਸਾਨ ਹੁੰਦਾ। ਜੇ ਆਪਾਂ ਹੁਣ ਬੱਲੀ ਕੱਢੀ ਹੋਈ ਹੈ ਕਣਕ ਦੀ, ਆਪਾਂ ਉਹਦੇ ਵਿੱਚ ਘੁੰਮਾਂਗੇ ਤਾਂ ਨੁਕਸਾਨ ਹੁੰਦਾ ਏ। ਅਤੇ ਉਹਦੇ ਨਾਲੋਂ ਤਾਂ ਮੇਰੇ ਹਿਸਾਬ ਨਾਲ ਇੱਕ ਪੰਪ ਸਾਈਡ 'ਤੇ ਲਾਇਆ ਹੋਇਆ ਵਧੀਆ ਰਹਿੰਦਾ, ਵਿਚਾਲੇ ਇਹਦੀ ਜ਼ਿਆਦਾ ਸ਼ਿਕਾਇਤ ਨਹੀਂ ਹੁੰਦੀ ਹੈਗੀ। ਤੁਸੀਂ ਵੱਟਾਂ ਵੱਟਾਂ 'ਤੇ ਹੋ ਲਓ ਅਤੇ ਸਾਈਡਾਂ 'ਤੇ ਆਲੇ ਦੁਆਲੇ ਜਿੱਥੇ ਦਰੱਖਤ ਦਰੁੱਖਤ ਖੜ੍ਹੇ ਨੇ ਜਾਂ ਤੁਹਾਡੀ ਸੜਕ ਲਵੇ ਜ਼ਮੀਨ ਆ, ਸੜਕ ਦੇ ਲਵੇ ਲਵੇ, ਖਾਲਾਂ ਦੇ ਲਵੇ ਲਵੇ, ਅਤੇ ਉੱਦਾਂ ਤੁਸੀਂ ਸਪਰੇਅ ਕਰ ਸਕਦੇ ਹੋ ਇਹਦੀ। ਅਤੇ ਆਲੇ ਦੁਆਲੇ ਪੰਪ ਲਗਾ ਕੇ ਕੋਈ ਬਹੁਤੀ ਜ਼ਿਆਦਾ ਕਹਿ ਲਓ ਵੀ ਵਿੱਚ ਵੜਨ ਦੀ ਲੋੜ ਨਹੀਂ ਹੈ ਹੁੰਦੀ ਆਹ ਟਾਈਮ। ਜੇ ਹੁਣ ਵਿੱਚ ਵੜਦੇ ਵੀ ਹਾਂ, ਨੁਕਸਾਨ ਹੋਣਾ ਹੀ ਹੋਣਾ, ਬੱਲੀਆਂ ਟੁੱਟਣਗੀਆਂ, ਵਿੱਚ ਅਲਝੋਂਗੇ, ਅਤੇ ਉਹਦੇ ਨਾਲੋਂ ਤਾਂ ਠੀਕ ਆ। ਹਾਂ, ਜੇ ਤੁਸੀਂ ਕਰਨੀ ਆ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਸਪਰੇਅ, ਆਪਾਂ ਆਹ ਟਾਈਮ ਕਰਦੇ ਹੁੰਦੇ ਹਾਂ, ਅਤੇ ਜੇ ਤੁਸੀਂ ਉਹ ਕਰਨੀ ਆ ਤਾਂ ਉਹਦੇ ਵਿੱਚ ਪਾ ਲਓ, ਕਿਉਂਕਿ ਵਾਰ ਵਾਰ ਤੁਸੀਂ ਢੋਲੀਆਂ ਲੈ ਕੇ ਘੁੰਮੋਗੇ ਤਾਂ ਨੁਕਸਾਨ ਵੱਧ ਹੁੰਦਾ ਅਤੇ ਇੰਨੀ ਵਾਰ ਪੰਪ ਚੱਕਣ ਨਾਲੋਂ। ਅਤੇ ਮੈਂ ਤਾਂ ਵੈਸੇ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਵੀ ਤੁਸੀਂ ਸਾਰੇ ਵਿੱਚ ਕਰਨ ਨਾਲੋਂ ਸਾਈਡਾਂ ਸਾਈਡਾਂ 'ਤੇ ਆਪਣਾ ਪੰਪ ਲਾ ਦਿਓ, ਕਿਉਂਕਿ ਵਿਚਾਲੇ ਇਹਦੀ ਪ੍ਰੋਬਲਮ ਜ਼ਿਆਦਾ ਨਹੀਂ ਹੁੰਦੀ ਆ। ਹੁਣ ਆਪ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਣੀ ਕਣਕ ਦੇ ਵਿੱਚ ਤੇਲਾ ਚੇਪਾ ਹੈਗਾ, ਅਤੇ ਪਰ ਆਪਾਂ ਇਹਦੀ ਕੋਈ ਸਪਰੇਅ ਨਹੀਂ ਕਰ ਰਹੇ ਹੈਗੇ, ਕਿਉਂਕਿ ਇਹ ਥੋੜ੍ਹਾ ਬਹੁਤਾ ਇੰਨਾ ਉਹ ਨਹੀਂ ਕਰਦਾ ਹੁੰਦਾ ਮੈਟਰ। ਅਤੇ ਜੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ ਤਾਂ ਜ਼ਰੂਰ ਕਰੋ, ਪਰ ਜੇ ਥੋੜ੍ਹਾ ਬਹੁਤਾ ਦਿਖ ਰਿਹਾ ਤਾਂ ਇਗਨੋਰ ਵੀ ਆਪਾਂ ਇਹਨੂੰ ਕਰ ਸਕਦੇ ਹਾਂ, ਕਿਉਂਕਿ ਹਰੇਕ ਗੱਲ ਪਿੱਛੇ, ਛੋਟੀ ਛੋਟੀ ਗੱਲ ਪਿੱਛੇ ਵੀ ਆਪਾਂ ਜੇ ਢੋਲੀਆਂ ਪੰਪਾਂ ਨੂੰ ਚੱਕ ਕੇ ਫਿਰੀ ਜਾਂਦੇ ਹਾਂ, ਉਹ ਵੱਧ ਨੁਕਸਾਨ ਕਰ ਦਿੰਦਾ। ਅਤੇ ਹਲੇ ਹਾਲਾਂਕਿ ਜੇ ਘੱਟ ਕਈ ਵਾਰ ਉਹ ਚੀਜ਼ ਦਾ ਉਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਆਪਾਂ ਸਪਰੇਹਾਂ ਨਾਲ ਕਰ ਲੈਂਦੇ ਹਾਂ ਆਪਣਾ। ਅਤੇ ਜੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ ਤਾਂ ਹਾਂ ਜ਼ਰੂਰ ਕਰੋ, ਪਰ ਜੇ ਮਾੜਾ ਮੋਟਾ ਕਿਤੇ ਕਿਤੇ ਦਿਖ ਰਿਹਾ ਤੁਹਾਨੂੰ ਤਾਂ ਇਗਨੋਰ ਕਰ ਸਕਦੇ ਹੋ ਤੁਸੀਂ। ਅਤੇ ਹਾਂ, ਜੇ ਸਾਈਡਾਂ ਸਾਈਡਾਂ 'ਤੇ ਹੁੰਦਾ ਇਹ ਅੱਬਲਾ, ਤੁਸੀਂ ਸਾਈਡਾਂ 'ਤੇ ਇੱਕ ਪੰਪ ਲਾ ਦਿਓ ਤਾਂ ਬਹੁਤੀ ਬੜੀ ਗੱਲ ਨਹੀਂ ਹੈਗੀ। ਅਤੇ ਆਹ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਨੀ ਸੀਗੀ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਹੁਣ ਗੱਲ ਕਰਾਂਗੇ, ਆਹ ਜਿਹੜਾ ਆਪਣਾ ਬੀਜ ਆ ਅਸਲ ਦੇ ਵਿੱਚ ਇਹ ਅੱਠ ਸੌ ਉਣਹੱਤਰ ਆ। ਅਤੇ ਦੇਖੋ ਤੁਸੀਂ ਇਹ ਲੱਗਿਆ ਹੋਇਆ ਦਸੰਬਰ ਮਹੀਨੇ ਦਾ, ਅਤੇ ਵਧੀਆ ਗਰੋਥ ਕਰੀ ਆ ਵਧੀਆ। ਹੁਣ ਇਹਦੀ ਬੱਲ ਦੇ ਵਿੱਚ ਉੱਨੀ ਤੋਂ ਵੀਹ ਮੱਖੀਆਂ ਨੇ ਅਤੇ ਹਰੇਕ ਮੱਖੀ ਦੇ ਵਿੱਚ ਛੇ ਤੋਂ ਸੱਤ ਦਾਣੇ ਨੇ, ਅਤੇ ਹੇਠੋਂ ਲੈ ਕੇ ਉੱਪਰਲੀ ਲਾਸਟ ਮੱਖੀ ਤੱਕ ਅਤੇ ਗਿਣ ਸਕਦੇ ਹੋ ਤੁਸੀਂ। ਅਤੇ ਤਕਰੀਬਨ ਸਤਾਰਾਂ, ਅਠਾਰਾਂ, ਉੱਨੀ, ਵੀਹ, ਅਤੇ ਜ਼ਿਆਦਾਤਰ ਬੱਲੀਆਂ ਦੇ ਵਿੱਚ ਉੱਨੀ ਤੋਂ ਵੀਹ ਮੱਖੀਆਂ, ਅਤੇ ਜਾਣੀ ਬਹੁਤ ਵਧੀਆ ਕਹਿ ਲਓ ਵੀ ਪਛੇਤੀ ਬਿਜਾਈ ਦੇ ਕਰ ਨਾਲ ਵੀ ਜਾਣੀ ਵਧੀਆ ਕਹਿ ਲਓ ਵੀ ਬੱਲੀ ਦਾ ਸਾਈਜ਼ ਵਗੈਰਾ ਸਭ ਕੁਛ ਠੀਕ ਹੈ। ਬਾਕੀ ਦੇਖਦੇ ਹਾਂ ਹੁਣ ਅੱਗੇ ਜਿਵੇਂ ਝਾੜ ਝੂੜ ਵਗੈਰਾ ਆਊਗਾ ਉਹ ਵੀ ਦੱਸਾਂਗੇ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਵੇਂ ਆਪਣੀ ਤਿੰਨ ਸੌ ਤਿੰਨ ਅਤੇ ਅੱਠ ਸੌ ਛੱਬੀ, ਦੋ ਸੌ ਬਾਈ ਉਹ ਕਣਕ ਦਿਖਾਵਾਂਗੇ ਅਤੇ ਉਹਨਾਂ ਦੇ ਕੀ ਪਰਫੋਰਮੈਂਸ ਆ। ਤਿੰਨ ਸੌ ਤਿੰਨ ਅਤੇ ਅੱਠ ਸੌ ਛੱਬੀ ਅਗੇਤੀਆਂ ਨੇ ਅਤੇ ਦੋ ਸੌ ਬਾਈ ਥੋੜ੍ਹੀ ਜਿਹੀ ਪਛੇਤੀ ਹੈ।
ਅਤੇ ਉਹ ਵੀ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਕਿੰਨੀ ਤਰੀਕ ਨੂੰ ਆਪਾਂ ਕਿਹੜੀ ਬੀਜੀ ਸੀ ਅਤੇ ਕਿਹਦੀ ਕੀ ਪਰਫੋਰਮੈਂਸ ਹੁਣ ਤੱਕ ਰਹੀ ਆ, ਅਤੇ ਬਾਕੀ ਐਂਡ 'ਤੇ ਆ ਕੇ ਆਪਣਾ ਝਾੜ ਕੀ ਰਹੂਗਾ। ਅਤੇ ਆਲੂ ਪੱਟਾਂਗੇ ਹੁਣ, ਅਤੇ ਕੁਛ ਪੱਟ ਲਏ, ਕੁਛ ਰਹਿੰਦੇ ਨੇ ਜਿਹੜੇ ਹੁਣ ਪੱਟਾਂਗੇ, ਤਾਂ ਉਹਦੀ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਨਿਕਲਿਆ ਅਤੇ ਕਿਹੜਾ ਬੀਜ ਸੀ, ਕਿਵੇਂ ਸੀ। ਅਗਲੀ ਵੀਡੀਓ ਸਾਰੀਆਂ ਆਉਣੇ ਵਾਲੀਆਂ ਨੇ, ਤਾਂ ਕਰਕੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਬਾਏ ਬਾਏ।